ਬਾਪ ਦਾ ਸੁਪਨਾ ਹੈ ਜੀ ਕਿ ਕ੍ਰਿਕਟ ਖਿਡਾ ਕੇ ਛੱਡੂੰਗਾ, ਜੋ ਮਰਜ਼ੀ ਕਰ ਲੈ। ਲਾ ਪੁੱਛ ਲਓ ਹੁਣ ਕੀ ਕਰਨਾ।
About cricket, nothing else.
ਇਹ ਬਿਲਕੁਲ UV ਵਾਲਾ ਕੇਸ ਹੈ, ਦੱਸਦਾ ਮੈਂ ਤੁਹਾਨੂੰ।
Don't ask about.
ਯੂਵੀ ਵਾਲਾ ਕੇਸ, ਉਹ ਸਕੇਟ ਮਾਰੇ ਸੀ ਚਲਾ ਕੇ, ਉਹ ਮਾਰੇ ਸੀ ਮੈਡਲ ਮੂਡਲ, ਬੜੇ ਬੋਲੇ ਸੀ ਘਰ ਦੇ। ਇਹਦਾ ਰੈਕਟ ਛੁਡਾਤਾ ਤੇ ਇਹਨੂੰ ਹੁਣ ਕ੍ਰਿਕਟ ਖਿਡਾਉਣੀ ਹੈ ਤੇ ਇਨਸ਼ਾਅੱਲਾ 2 ਸਾਲ ਦੇ ਵਿੱਚ ਇੰਡੀਆ ਖੇਡੂਗੀ।
ਕਿੱਦਾਂ ਦੀ ਨੇਚਰ ਹੈ ਯੋਗਰਾਜ ਜੀ? ਐਗਰੈਸਿਵ ਨੇ?
ਬਿਲਕੁਲ ਦੂਜੇ Yograj Singh ਦੀ ਕਾਪੀ ਹੈ ਜੀ।
ਕਾਪੀ ਹੈ?
ਹਾਂਜੀ, ਨਹੀਂ
ਨਹੀਂ ਨਹੀਂ, ਕਾਪੀ ਨਹੀਂ। ਉਹ ਹਲੇ ਹਲੇ ਥੋੜੀ ਜਿਹੀ।
ਮੈਨੂੰ ਐ ਲੱਗਦਾ ਜਦ ਗੁੱਸੇ ਹੁੰਦੀ ਹੈ ਨਾ, ਫੇਰ ਤਾਂ ਅਸਮਾਨ ਖੜਕਾ ਦਿੰਦੀ ਹੈ।
ਤੁਹਾਨੂੰ ਕਦੇ ਇਦਾਂ ਮਹਿਸੂਸ ਨਹੀਂ ਹੋਇਆ ਕਿਤੇ ਬੱਚੀ ਨਾਲ ਧੱਕਾ ਤਾਂ ਨਹੀਂ ਕਰ ਰਹੀ? ਜੇ ਉਹ ਟੈਨਿਸ ਖੇਡਣਾ ਚਾਹੁੰਦੀ ਸੀ ਤਾਂ ਕ੍ਰਿਕਟ ਹੀ ਕਿਉਂ?
ਮੈਂ ਯੂਵੀ ਨਾਲ ਧੱਕਾ ਕੀਤਾ, ਤੁਹਾਨੂੰ ਪਸੰਦ ਨਹੀਂ ਆਇਆ ਹਿੰਦੁਸਤਾਨ ਦੇ ਵਾਸੀਓ। ਤੁਹਾਨੂੰ ਇਹੋ ਜਿਹਾ ਮੁੰਡਾ ਦਿੱਤਾ ਜਿਹੜਾ ਕੈਂਸਰ ਦੇ ਰੂਪ 'ਚ ਵੀ ਖੇਡਿਆ, ਮਰ ਵੀ ਜਾਂਦਾ ਤਾਂ ਵੀ ਟਰੋਫੀ ਜਿੱਤ ਕੇ ਲਿਆਉਂਦਾ।
ਹਾਂਜੀ।
ਤੁਹਾਡੇ ਕੋਲ ਕੋਈ ਇਹੋ ਜਿਹਾ ਪਲੇਅਰ ਹੋਇਆ? ਉਹ ਫਿਰ ਪਿਓ ਨੇ ਬਣਾਇਆ ਨਾ, ਕੋਈ ਬਣਾ ਕੇ ਦਿਖਾਵੇ ਮਾਈ ਦਾ ਲਾਲ।
ਕੋਈ ਰਿਗਰੈਟ?
ਦੂਜਾ ਯੁਵਰਾਜ ਬਣਾਉਣ ਦੀ ਤਿਆਰੀ ਹੈ ਜੀ।
ਨਹੀਂ, ਯੁਵਰਾਜ ਛੱਡੋ ਜੀ, ਅਮਰਜੋਤ ਕੌਰ ਬਣੇਗੀ। ਗੱਲ ਸੁਣੋ, ਅਸੀਂ ਕੋਈ ਕੰਪੈਰੀਟਿਵ ਥੋੜਾ ਕਰ ਰਹੇ। ਹਾਲਾਂਕਿ ਮੈਂ ਟੈਨਿਸ ਖਿਡਾਉਣਾ ਨਹੀਂ ਸੀ ਚਾਹੁੰਦਾ, ਮੈਂ ਬਹੁਤ ਖਿਲਾਫ ਸੀ।
ਠੀਕ ਹੈ, ਠੀਕ।
ਸੁਣੋ, 6-7 ਸਾਲ ਪਹਿਲਾਂ ਸਾਡੇ ਘਰ 'ਚ ਇਸ ਗੱਲ ਦਾ ਰੌਲਾ ਵੀ ਪਿਆ। ਮੈਂ ਕਿਹਾ it's wrong game in wrong country. ਨਹੀਂ ਜੀ, ਹਾਂਜੀ, ਬੱਚੇ ਮਾਂ ਦੇ ਬੱਚੇ, ਮਾਸੀਆਂ ਬੱਚੇ ਸਾਰੇ ਇਕੱਠੇ ਹੋ ਗਏ ਤੇ ਬੱਚੇ ਯੂਵੀ, ਹਾਂਜੀ, ਨਹੀਂ ਜੀ ਨੇ ਬਾਪੂ ਉਹ ਸਮਾਂ ਨਹੀਂ ਰਿਹਾ। ਮੈਂ ਕਿਹਾ ਸਮਾਂ ਉਹੀ ਆ, ਆਪਾਂ ਬਦਲ ਗਏ। ਯੂਵੀ ਨੇ ਛਿੱਤਰ ਤਾਂ ਖਾਧੇ ਹੈ, ਕੁੱਟ ਤਾਂ ਖਾਧੀ ਹੈ, ਕਿਉਂਕਿ ਉਹ ਇੱਕ ਵੈਗਾਬੌਂਡ ਵਾਈਲਡ ਹਾਰਸ, ਵਾਈਲਡ ਘੋੜਾ, ਵਾਈਲਡ ਸ਼ੇਰ, ਜਿਹਨੂੰ ਟੇਮ ਕਰਨ ਵਾਸਤੇ ਉੱਤੇ ਕਾਠੀ ਪਾ ਕੇ ਲਗਾਮ ਪਾਉਣੀ ਪੈਣੀ ਸੀ।
ਰੋਕਣਾ।
ਉਹ ਹਰੇਕ ਵਾਸਤੇ ਫੰਡਾ ਯੂਜ਼ ਨਹੀਂ ਹੋ ਸਕਦਾ, ਅੱਜ ਕੱਲ੍ਹ ਤਾਂ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਮਾਵਾਂ ਤੇ ਪਿਓ ਨੂੰ ਹਾਰਟ ਅਟੈਕ ਹੋ ਜੇ ਤਾਂ ਹੀ ਤਾਂ ਸ਼ੁਕਲਾ ਲੈ ਕੇ ਨਹੀਂ ਆਉਂਦਾ ਆਪਦਾ ਮੁੰਡਾ ਮੇਰੇ ਕੋਲ, ਕਿਉਂਕਿ ਮੈਂ ਸੁਣਿਆ ਜਿੰਨੀਆਂ ਕੁੜੀਆਂ ਮੁੰਡੇ ਹੈਗੇ ਆ ਉਹਨਾਂ ਉੱਤੇ ਬਾਪ ਮੇਰੇ ਵਰਗਾ ਚਾਹੀਦਾ, ਕੋਚ ਮੇਰੇ ਵਰਗਾ ਚਾਹੀਦਾ, ਜਿਹਨੂੰ ਪੈਸ਼ਨ ਹੋਵੇ ਕਿ ਇਸ ਲਾਈਫ ਨੂੰ ਮੈਂ ਕੁਝ ਬਣਾਉਣਾ। That's it.
ਅੱਛਾ, ਸਖਤੀ ਯੁਵਰਾਜ ਜਿੰਨੀ ਹੋਊਗੀ ਲੜਕੀ?
ਨਹੀਂ, ਉਹ ਪ੍ਰੋਬਲਮ ਇਹ ਹੈ ਕਿ ਉਹ ਹੁਣ ਵੱਡੀ ਹੋ ਗਈ ਹੈ।
ਹਾਂਜੀ।
ਹੁਣ ਇੱਕ ਦਿਨ ਜੀ ਸਵੇਰੇ ਮੈਂ ਦਰਵਾਜ਼ਾ ਖੜਕਾਇਆ, 4 ਵਜੇ ਹੋਏ, ਮੈਂ ਨਹੀਂ ਭਾਗੂੰਗਾ, ਮੈਂ ਨਹੀਂ ਜਾਊਂਗਾ, ਮੈਂ ਦੇਖੂੰਗਾ।
ਯੁਵਰਾਜ।
ਮਾਂ ਮਾਰੀ ਲੱਤ ਦਰਵਾਜ਼ੇ ਨੂੰ, ਦਰਵਾਜ਼ਾ ਗਿਆ ਟੁੱਟ। ਮਾਂ ਉੱਠ ਖੜੀ, ਇਹਦੀ ਦਾਦੀ ਉੱਠ ਖੜੀ, ਕਹਿੰਦੇ ਕੀ ਕਰਦਾ? ਮੈਂ ਚੁੱਪ ਕਰ ਜਾ, ਬੋਲਣਾ ਨਹੀਂ, ਉੱਠ। ਮੈਂ ਕਿਹਾ ਖੜਾ ਹੋ। ਨਹੀਂ ਉੱਠੂੰਗਾ, ਨਹੀਂ ਖੇਡੂੰਗਾ, ਨਹੀਂ ਜਾਊਂਗਾ। ਮੈਂ ਪਾਣੀ ਦੀ ਬਾਲਟੀ ਦੀ ਫੰਗ ਮਾਰੀ ਠੰਡੇ ਹਰ ਹਰ ਕਰਕੇ। ਮੈਂ ਕਿਹਾ 5 ਮਿੰਟ। ਹੁਣ ਸਖਤੀ ਨਹੀਂ ਹੈ, ਇਹ ਟ੍ਰੇਨਿੰਗ ਹੈ। ਤੁਹਾਡੇ ਵਾਂਗੂ ਨਹੀਂ, ਹਾਏ ਮੇਰਾ ਬੱਚਾ, ਹਾਏ ਮੇਰਾ ਬੇਟਾ, ਇਹ ਮੈਂ ਨਹੀਂ ਕੀਤਾ। ਪਰ ਅੱਜ Yograj Singh ਦਾ ਡੰਕਾ ਉਦੋਂ ਤੱਕ ਵੱਜੂਗਾ ਜਦ ਤੱਕ ਇਹ ਦੁਨੀਆ ਰਹੂਗੀ। ਮੈਂ ਨਹੀਂ ਕਹਿ ਰਿਹਾ, ਗੌਤਮ ਗੰਭੀਰ ਤੇ ਦੁਨੀਆ ਕਹਿ ਰਹੀ ਹੈ ਕਿ Yograj Singh ਵਰਗਾ ਵਾਈਟ ਬਾਲ ਪਲੇਅਰ ਨਾ ਕਦੇ ਪੈਦਾ ਹੋਇਆ ਤੇ ਨਾ ਕਦੇ ਹੋਊਗਾ।
ਗਗਨ ਜੀ, ਇਹ ਵੀ ਅਸੀਂ ਸੁਣਿਆ ਸੀਗਾ ਕਿ ਸਚਿਨ ਤੇਂਦੁਲਕਰ ਦਾ ਪੁੱਤਰ ਵੀ ਇੱਥੇ ਆਉਂਦਾ ਰਿਹਾ।
ਹਾਂ, ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਬਿਲਕੁਲ।
ਤਸਵੀਰਾਂ ਅਸੀਂ ਬਹੁਤ ਦੇਖੀਆਂ ਨੇ ਉਹਦੀਆਂ।
ਸਾਰੀ ਦੁਨੀਆ ਨੇ ਦੇਖੀ ਹੈ ਜੀ। ਮੈਂ ਤਾਂ ਫੋਨ ਕੀਤਾ ਸੀ ਯੂਵੀ ਨੇ,
ਕੋਚਿੰਗ।
ਹਾਂਜੀ।
ਸਚਿਨ ਦਾ ਫੋਨ ਆਇਆ ਕਿ ਟੀਮ ਆ ਰਹੀ ਹੈ। ਮੈਂ ਕਿਹਾ ਆ ਜਾਓ, ਆ ਗਿਆ ਇੱਥੇ। ਤੇ ਉਹ ਕਹਿੰਦੇ ਦੇਖ ਲਓ ਇਹਨੂੰ। ਮੈਂ ਕਿਹਾ ਮੇਰਾ ਦੇਖਿਆ ਸੂਤ ਨਹੀਂ ਆਉਣਾ।
ਤੇ ਮੈਨੂੰ ਗੱਡੀ 'ਚ ਬੈਠ ਕੇ ਕਹਿੰਦਾ, "अब मैं जाके होटल में आराम करेगा।" ਮੈਂ ਕਿਹਾ, "ਆਰਾਮ ਨਹੀਂ ਕਰੇਗਾ, ਤੂੰ ਪੈਡ ਪਾਏਗਾ ਤੇ ਖੇਲੇਗਾ। ਮੈਂ ਦੇਖਾਂ ਤੂੰ ਬੈਟਿੰਗ ਕੈਸੀ ਕਰਦਾ।" ਕਹਿੰਦਾ, "मुझे ये बैटिंग कराते नहीं।" ਮੈਂ ਕਿਹਾ, "ਕਰਾਉਂਦੇ ਕਿਉਂ ਨਹੀਂ? ਚੱਲ।" ਚਲੇ ਗਏ ਜੀ ਅਸੀਂ। ਮੈਂ ਕਿਹਾ, "ਮਨਸੂਰ, ਬੈਟਿੰਗ ਕਰਾ।" ਭਾਜੀ, ਉਹਨੇ ਲੈਗ ਸਟੰਪ ਲਈ ਖੱਬਾ, ਮੈਂ ਧਾ ਫਾੜ, ਉਧਰ ਛੱਕਾ, ਇੱਧਰ ਛੱਕਾ, ਇੱਧਰ ਚੌਕਾ।
ਦਾਦੇ ਦਾ ਪੋਤਾ ਅਖੀਰਲਾ ਦੋਸਤ ਹੁੰਦਾ ਤੇ ਪੋਤੇ ਦਾ ਦਾਦਾ ਪਹਿਲਾ ਦੋਸਤ ਹੁੰਦਾ। ਤਾਂ ਹੁਣ Yograj Singh ਆਪਣੇ ਪੋਤਰੇ ਲਈ ਕੀ ਸੋਚ ਰਹੇ ਨੇ?
ਇਹ ਬੜਾ ਬੜਾ ਖੂਬਸੂਰਤ ਸਵਾਲ ਹੈ।
ਕਾਸ਼, ਬੜਾ ਸੋਹਣਾ ਸਵਾਲ ਹੈ। ਕਾਸ਼ ਕਿ ਉਹ ਪੁਰਾਣਾ ਜ਼ਮਾਨਾ ਹੁੰਦਾ ਜਦ ਦਾਦਾ ਆਪਣੀ ਗੋਦੀ 'ਚ ਲੈ ਕੇ ਪੋਤੇ ਤੇ ਪੋਤੀ ਨੂੰ ਕਹਿੰਦਾ ਵੀ ਹਟ ਜਾਓ ਪਿੱਛੇ, ਇਹਨਾਂ ਨੂੰ ਮੈਂ ਆਪੇ ਤਰਾਸ਼ੂੰਗਾ। ਅੱਜ ਕੱਲ੍ਹ ਜ਼ਮਾਨਾ ਉਹ ਹੈ ਕਿ ਮਾਂ ਕਹਿ ਦਿੰਦੀ ਹੈ, "I will look after my child." ਤੇ ਇਹ ਹਾਂਜੀ, ਅੰਗਰੇਜ਼ੀ 'ਚ।
ਇਹ ਅੰਗਰੇਜ਼ੀ 'ਚ?
ਤੇ ਉਹ ਪਿਓ ਕਹਿ ਦਿੰਦਾ ਹੈ, "ਨੋ ਨੋ, ਮੈਂ ਕ੍ਰਿਕਟ ਨਹੀਂ ਖਿਲਾਉਣੀ, ਮੈਨੂੰ ਗੋਲਫ ਖਿਲਾਉਣੀ ਹੈ।" ਤੇ ਦਾਦਾ ਕੀ ਕਰੇ? ਮਾਈ ਵੇ। ਲਿਆਓ, ਮੈਂ ਕਿਹਾ, ਦੋਨੋਂ ਬੱਚੇ ਮੈਨੂੰ ਦੇ ਦਿਓ, ਜਾਓ ਭਾਜੋ, 20 ਸਾਲ ਬਾਅਦ ਲੈ ਲਿਓ। ਸ਼ੁਭਮਨ ਗਿੱਲ ਦੇ ਪਿਓ ਨੂੰ ਕ੍ਰਿਕਟ ਦੀ ABC ਨਹੀਂ ਆਉਂਦੀ। ਉਹ 5 ਸਾਲ ਦੇ ਜਦ ਉਹਨੂੰ ਮੇਰੇ ਕੋਲ ਲੈ ਕੇ ਆਇਆ ਕਿ ਮੈਚ ਖੇਡ ਰਿਹਾ ਸੀ, ਬਾਈ ਜੀ ਦੇਖੋ ਕਿ ਉਹ ਬੈਟਿੰਗ ਕਰ ਰਿਹਾ ਸੀ, 5 ਸਾਲ ਦਾ ਬੱਚਾ। ਮੈਂ ਕਿਹਾ, ਗੱਲ ਸੁਣੋ ਪਿਓ, ਕਿਉਂਕਿ ਯੂਵੀ ਦਾ ਗੱਲ ਸੀ ਤਾਂ ਪਿਓ ਦੀ ਗੱਲ ਚੱਲ ਗਈ। ਮੈਂ ਕਿਹਾ, ਤੇਰੇ ਤੋਂ ਵੱਡਾ ਕੋਈ ਕੋਚ ਨਹੀਂ। ਕਹਿੰਦਾ, ਭਾਜੀ, ਮੈਂ ਤਾਂ ਬੈਟ ਨਹੀਂ ਫੜਨਾ ਤਾਂ। ਮੈਂ ਕਿਹਾ, ਤੂੰ ਕੁਝ ਨਹੀਂ ਕਰਨਾ, ਆਪਣੀ ਜ਼ਮੀਨ ਤੇ ਜਾ ਕੇ ਵਿਕਟਾਂ ਬਣਾ ਦੇ, ਨੈਟ ਲਾ ਦੇ, ਬੋਲਿੰਗ ਮਸ਼ੀਨ ਲਾ ਲੈ, ਇਹਨੂੰ ਬਾਲਾਂ ਸਿੱਟੀ ਜਾਇਆ ਕਰ, ਸਿੱਟੀ ਜਾਇਆ ਕਰ। ਉਹਨੇ ਸ਼ੁਰੂ ਕੀਤਾ, ਉਹਨੂੰ ਖਿਡਾਉਣਾ ਸ਼ੁਰੂ ਕੀਤਾ, ਲਿਜਾਣਾ ਸ਼ੁਰੂ ਕੀਤਾ। ਸ਼ੁਭਮਨ ਗਿੱਲ ਅੱਜ ਐਡਾ ਵੱਡਾ ਪਲੇਅਰ ਸਿਰਫ ਇਸ ਕਰਕੇ ਬਣਿਆ, ਆਪਣੇ ਬਾਪ ਕਰਕੇ। ਵਿਰਾਟ ਕੋਹਲੀ ਦਾ ਪਿਓ ਮਰ ਗਿਆ, ਵਿਰਾਟ ਕੋਹਲੀ ਦਾ ਪਿਓ ਮਰਿਆ, ਉਹਨੇ ਆਪਣੇ ਪਿਓ ਨੂੰ ਫੂਕਣ ਨਹੀਂ ਗਿਆ, ਮੈਚ ਖੇਡ ਕੇ ਕੰਪਲੀਟ ਕਰਕੇ ਫੇਰ ਹੋ ਗਿਆ ਉੱਥੇ।
ਜੇ ਕੁਝ ਅਚੀਵ ਕਰ ਗਿਆ ਤਾਂ ਉਹ ਫਾਦਰ।
ਇਹਨੂੰ ਕਹਿੰਦੇ ਡੈਡੀਕੇਸ਼ਨ। ਅੱਜ ਉਹਦਾ ਬਾਪ ਜਿੱਥੇ ਵੀ ਉਹ ਦੇਖ ਰਿਹਾ ਕਿ ਆਹ ਪਲੇਅਰ ਪੈਦਾ ਹੋਇਆ।
ਬੱਚਾ ਅੱਜ ਟਰੋਫੀ ਲੈ ਕੇ ਘਰੇ ਆਇਆ ਹੈ, ਉਹ ਵੀ ਆਪਣੇ ਬਾਪ ਦੇ ਕਾਰਨ। ਜਿਹੜਾ ਬੱਚਾ ਨਸ਼ੇ ਦੇ ਕਾਰਨ ਮਰ ਗਿਆ ਜਾਂ ਅੱਜ ਵੀ ਟੀਕੇ ਹੱਥ 'ਚ ਫੜੀ ਬੈਠਾ ਔਰ ਚਿੱਟਾ ਲਾ ਰਿਹਾ ਹੈ, ਉਹਦੇ ਪਿੱਛੇ ਵੀ ਉਹਦਾ ਬਾਪ ਰਿਸਪੌਂਸਿਬਲ ਹੈ। ਕਹਿਣ ਦਾ ਮਤਲਬ ਇਹ ਹੈ।
ਵਾਹ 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 ਵਾਹ, ਸਵਾਦ ਆ ਗਿਆ, ਕਿਆ ਠੋਕਵੀਂ ਗੱਲ ਕੀਤੀ ਹੈ। ਇਹ ਪਿਓ ਦਾ ਹੀ ਰੌਲਾ ਕਿ ਬੱਚੇ ਉਹਦੇ ਵਿਗੜੇ ਹੋਏ ਆ, ਇਹ ਮਾਂ ਪਿਓ ਦਾ ਰੌਲਾ ਕਿ ਉਹਨਾਂ ਦੀਆਂ ਧੀਆਂ ਤੇ ਬੱਚੇ ਜਿਹੜੇ ਵਿਗੜੇ ਹੋਏ ਆ। ਤੇ ਜੇ ਰੱਬ ਨੇ ਹਰੇਕ ਨੂੰ ਇਹੀ ਕਿਹਾ ਹੁੰਦਾ ਕਿ ਭਾਈ ਤੇਰਾ ਮੁਕੱਦਰ ਮੈਂ ਲਿਖਤਾ, ਤੂੰ ਆਪੇ ਬਣ ਜਾ, ਫਿਰ ਜੰਗਲ 'ਚ ਪੈਦਾ ਕਰ ਦਿੰਦਾ, ਫਿਰ ਪਿਓ ਤੇ ਮਾਂ ਦੀ ਕੀ ਲੋੜ ਸੀ? Am I right or wrong? ਮੇਰੀ ਗੱਲ ਦਾ ਜਵਾਬ ਦਿਓ, ਕਾਊਂਟਰ ਕਰੋ।
ਤੁਸੀਂ ਕਿਹਾ ਮੇਰੇ ਦਿਲ ਦੇ।
ਤੂੰ ਮੈਨੂੰ ਇੱਕ ਦਿਨ ਕਿਹਾ ਸੀ ਤੇਰਾ ਮੁੰਡਾ ਮੈਂ ਖਿਡਾਉਣਾ ਹੈ, ਤੇ ਤੂੰ ਹੁਣ ਮੈਨੂੰ ਕਹਿੰਦਾ 50 ਕਿਲੋਮੀਟਰ ਮੈਨੂੰ ਪੈ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਪਹਿਲਾਂ ਤਾਂ ਮੈਂ ਤੈਨੂੰ ਪੁੱਛਾਂ, ਵੱਡਾ ਤੂੰ ਪ੍ਰੈਸ ਰਿਪੋਰਟਰ ਬਣਿਆ ਫਿਰਦਾ, ਤੂੰ ਆਪਦੇ ਮੁੰਡੇ ਵਾਸਤੇ ਇਹ ਕਹਿਣਾ ਹੈ ਬਈ ਮੈਂ ਜੀ 50 ਕਿਲੋਮੀਟਰ ਦੂਰ ਪੈ ਜਾਂਦਾ, ਤੇ ਤੂੰ ਜੇ ਉਹਨੂੰ ਇੱਥੇ ਲਿਆ ਕੇ ਮੇਰੇ ਕੋਲ ਨਹੀਂ ਛੱਡੇਗਾ ਤੇ ਕੱਲ੍ਹ ਨੂੰ ਨਾ ਕੁਝ ਬਣਿਆ ਤਾਂ ਗੁਨਾਹਗਾਰ ਤੂੰ ਹੈ, ਤੇਰੀ ਫਿਰ ਮੈਂ ਇੰਟਰਵਿਊ ਮੈਂ ਲਵਾਂਗਾ। ਸਮਝ ਆ ਗਈ? ਇਹ ਗਲਤ ਆ ਨਾ ਇਸ ਗੱਲ ਤੇ? ਚਲੋ ਅੱਗੇ ਚਲੋ, ਹੁਣ ਕੱਟ ਨਾ ਦਿਓ।
ਨਹੀਂ, ਬਿਲਕੁਲ ਨਹੀਂ, ਐਜ਼ it is ਹੀ ਐਵੇਂ ਹੀ ਚਲਾਵਾਂਗੇ।
ਹਾਂ, ਇਹ ਚਲਾਉਣੀ ਹੈ। ਹਾਂ, ਕ੍ਰਿਕਟ ਹਮੇਸ਼ਾ ਮੇਰੇ ਖੂਨ ਦੇ ਵਿੱਚ ਇਸ ਤਰ੍ਹਾਂ ਰਹੀ ਹੈ ਕਿ ਮੈਨੂੰ ਐਂ ਲੱਗਦਾ ਵੀ ਅਗਲਾ ਜਨਮ ਰੱਬ ਤੋਂ ਮੰਗਣਾ ਪੈਣਾ ਕ੍ਰਿਕਟ ਖੇਲਣ ਵਾਸਤੇ, ਵੀ ਉਹ ਮੁਕਾਮ ਜਿਹੜਾ ਮੈਂ ਹਾਸਲ ਨਹੀਂ ਕੀਤਾ, ਬੇਸ਼ੱਕ ਮੇਰਾ ਮੁੰਡਾ ਕਰ ਗਿਆ, ਪਰ ਉਹ ਮੁਕਾਮ ਦੀ ਟੀਸ ਮੇਰੇ ਮਨ 'ਚ ਰਹਿੰਦੀ ਹੈ ਤੇ ਉਹ ਮੈਂ ਅਗਲੇ ਜਨਮ 'ਚ ਆ ਕੇ ਪੂਰੀ ਕਰੂੰਗਾ ਜ਼ਰੂਰ, ਇਹ ਮੇਰੀ ਇੱਛਾ ਹੈ। ਪਰ ਅੱਜ ਕੱਲ੍ਹ ਪ੍ਰੋਬਲਮ ਬੜੀ ਹੈ ਬੀਬਾ ਜੀ, ਅੱਜ ਕੱਲ੍ਹ ਜਿਹਨੂੰ ਵੀ ਬੁਲਾਓ ਨਾ, ਮਾਂ ਪਿਓ ਨਾਲ ਆਉਣਗੇ, ਬਸ ਜੀ ਇਸਕੋ IPL ਤੱਕ ਖਿਲਾ ਦਿਓ, ਕਿਉਂਕਿ IPL ਦੇ ਵਿੱਚ 10 ਸਾਲ ਖੇਲੇਗਾ, 100 ਕਰੋੜ ਰੁਪਈਆ ਕਮਾ ਲਿਆ। ਕ੍ਰਿਕਟ ਦਾ ਇੱਥੇ ਕੋਈ ਜਨੂੰਨ ਰਹਿ ਨਹੀਂ ਹੈ। ਕਿਸੇ ਮੁੰਡੇ ਨੂੰ ਕਹਦੇ 10 ਰਾਊਂਡ ਲਾ ਦਿਓ, ਉਹ ਸਰ IPL 'ਚ 4 ਜਾ ਕੇ ਓਵਰ ਹੀ ਪਾਉਣਾ। ਇਸ ਤਰ੍ਹਾਂ ਦੀ ਸੋਚ ਹੋ ਗਈ ਹੈ। ਇੱਕ ਮੁੰਡਾ ਸਾਡੇ ਘਰ ਦੇ ਵਿੱਚ ਪੈਦਾ ਹੋਇਆ, ਮੇਰੀ ਵਾਈਫ ਦੀ ਥਰਡ ਸਿਸਟਰ ਹੈ ਡੋਲੀ, ਹੋਇਆ ਮੈਰਿਜ ਤੋਂ 10 ਸਾਲ ਬਾਅਦ। ਤੇ ਜਦ ਹੋਇਆ ਤਾਂ ਨਰਸ ਨੇ ਆ ਕੇ ਕਹਤਾ ਕਿਤੇ ਵੀ ਕੁੜੀ ਜੰਮੀ ਹੈ ਤੇ ਸਾਰਿਆਂ ਦੇ ਮੂੰਹ ਡਿੱਗ ਪਏ। ਤੇ ਮੈਂ ਕਿਹਾ ਫੇਰ ਕੀ ਹੋ ਗਿਆ, ਵੂਮਨ ਕ੍ਰਿਕਟ ਖਿਡਾ ਦਿਆਂਗੇ। ਬਟ ਅਲਟੀਮੇਟਲੀ ਉਹ ਮਜ਼ਾਕ ਕਰ ਰਹੀ ਸੀ, ਦੇਖ ਰਹੀ ਸੀ। ਮੈਂ ਕਿਹਾ ਵੀ ਸੱਚੀ ਗੱਲ ਦੱਸ। ਉਹ ਕਹਿੰਦੀ ਜੀ ਕਾਕਾ ਹੋਇਆ। ਮੈਂ ਦੇਖਦੀ ਸੀ ਵੀ ਇਹ ਕੁੜੀ ਦੇ ਜਨਮ ਤੋਂ ਮੂੰਹ ਸਾਰਿਆਂ ਦੇ ਮੂੰਹ ਅੰਬ ਦੀ ਗੁਠਲੀ ਵਾਂਗੂ ਡਿੱਗ ਪਏ।
ਰਿਐਕਟ ਕਿਵੇਂ ਕਰਦਾ?
ਮੈਂ ਅੱਜ ਵੀ ਉਦਾਂ ਦਾ ਹੀ ਆ, ਅੱਜ ਵੀ ਗਾਲ ਲੰਬੀ ਕਿਲੋਮੀਟਰ ਦੀ ਪੈਂਦੀ ਹੈ, ਸੋਟੀ ਗਿੱਟੇ ਤੇ ਰੱਖ ਕੇ ਪੈਂਦੀ ਹੈ। ਔਰ ਮੇਰੀ ਕੁੜੀ ਖੇਡਣ ਲੱਗੀ ਹੈ ਐਮੀ, ਮੈਂ ਕਿਹਾ ਇਹ ਸੋਚ ਕੇ ਨਾ ਵੀ ਤੂੰ ਮੇਰੀ ਕੁੜੀ ਹੈ, ਇੱਥੇ ਤੇਰੇ ਨਾਲ ਉਹੀ ਕੁਝ ਹੋਊਗਾ ਜੋ ਬਾਕੀ ਪਲੇਅਰਾਂ ਨਾਲ ਹੁੰਦਾ।
ਛਿਤਰੌਲ ਹੋ ਜਾਂਦੀ ਉਹਦੀ?
ਅੱਜ ਤੱਕ ਤਾਂ ਹੋਈ ਨਹੀਂ। ਇੱਕ ਦਿਨ ਮਾੜਾ ਮੋਟਾ ਜਿਹਾ ਟੈਂਪਰੇਚਰ ਚੜਿਆ ਸੀ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਅਜੇ, ਕਿਉਂਕਿ 11 ਕੁ ਦਿਨ ਹੋਏ ਨੇ ਤੇ ਛਿਤਰੌਲ ਹੋਊਗੀ ਜੇ ਇੱਧਰ ਉੱਧਰ ਜਾਊਗੀ ਤਾਂ।
ਅੱਛਾ ਜੀ।
ਕੋਚ ਓਨਾ ਹੀ ਫਿੱਟ ਹੋਣਾ ਚਾਹੀਦਾ ਜਿੰਨੇ ਫਿੱਟ ਪਲੇਅਰ ਨੇ। ਜੇ ਮੇਰੇ ਵਰਗਾ ਹੁਣ 70 ਸਾਲ ਦਾ ਹੋ ਗਿਆ ਤੇ ਗੋਡੇ ਮਾੜੇ ਦੁਖਦੇ ਆ, ਤਾਂ ਫਿਰ ਵੀ ਜਾ ਕੇ ਉਹਨੂੰ ਉੱਥੇ ਖੜਨਾ ਚਾਹੀਦਾ। ਮੇਰਾ ਕਹਿਣ ਦਾ ਮਤਲਬ ਹੈ ਵੀ ਸਾਡੇ ਕੋਚਾਂ ਦਾ ਇਹ ਹਾਲ ਹੈ ਕਿ ਅਸੀਂ ਫੇਵਰਿਟਿਜ਼ਮ ਦੇ ਵਿੱਚ ਬਹੁਤ ਪਏ ਹੋਏ ਹਾਂ।
ਹਾਂਜੀ ਹਾਂਜੀ।
ਤੁਹਾਡਾ ਮੁੰਡਾ ਹੈ ਤੇ ਪ੍ਰੈਸ ਰਿਪੋਰਟਰ ਦਾ ਮੁੰਡਾ, ਲੈ ਵੀ ਇਹਦੇ ਮੁੰਡੇ ਵੱਲ ਮੈਂ ਧਿਆਨ ਦੇਣਾ, ਇਹ ਸਾਡਾ ਕੋਚ ਹੈ ਜੀ, ਆ ਜਾ ਉਰੇ, ਇੱਥੇ ਆ ਮੇਰੇ ਕੋਲ, ਆ ਜਾ ਤੈਨੂੰ ਮਿਲਾਵਾਂ, ਆਈ ਗਿਆ, ਇੱਥੇ ਆ ਮੇਰੇ ਕੋਲ, ਆਏ ਨੇ ਸਰ, ਇਹ ਕੋਚ ਹੈ ਜੀ, ਇੱਧਰ ਆ ਪਿੱਛੇ ਖੜਾ ਤੇਰੇ ਵਰਗੇ ਬੰਦੇ। ਇਹ ਕੋਚ ਹੈ ਜਿਹੜਾ ਪਹਿਲੀ ਵਾਰੀ ਮੈਨੂੰ ਮਿਲਿਆ, ਜਿਹੜਾ ਇੱਥੇ ਬੈਠ ਕੇ ਆਪ ਦਾ ਕਾਰਜਕ੍ਰਮ ਕਰਦਾ, ਉੱਥੇ ਕੋਚਿੰਗ ਕਰਦਾ, ਪਰਫੈਕਟ ਕੋਚ ਹੈ।
ਇੰਟਰਵਿਊ 'ਚ ਹੀ ਤੁਹਾਨੂੰ ਯੋਗਰਾਜ ਜੀ ਨੇ ਬੁਲਾ ਲਿਆ। ਛੇਤੀ ਛੇਤੀ ਬੰਦੇ ਨੂੰ ਪਸੰਦ ਕਰਦੇ ਨਹੀਂ ਹੈਗੇ। ਕਿੰਨਾ ਕੁ ਔਖਾ ਹੈ ਇਹਨਾਂ ਦੀ ਫਰੇਮ 'ਚ ਫਿੱਟ ਹੋਣਾ,
ਇੱਕ ਵਾਰ ਤਾਂ ਬੰਦਾ ਘਬਰਾ ਜਾਂਦਾ ਜਦੋਂ ਇੱਕਦਮ Yograj Singh ਦੀ ਆਵਾਜ਼ ਮਾਰ, ਤੁਸੀਂ ਘਬਰਾ ਗਏ ਸੀ?
ਇਹਨਾਂ ਦੀ ਫਰੇਮ।
ਕਿੰਨੇ ਕੁ ਯੁਵਰਾਜ ਸਿੰਘ ਬਣਾਉਣ ਦੀ ਤਿਆਰੀ ਚੱਲ ਰਹੀ ਹੈ?
ਨਹੀਂ, ਵਿਰਲੀਆਂ ਮਾਵਾਂ ਨੇ ਜੇ ਯੁਵਰਾਜ ਵਰਗੇ ਖਿਡਾਰੀ ਜੰਮਦੀਆਂ ਨੇ, ਐਸੀ ਗੱਲ ਨਹੀਂ ਹੈ। ਬਟ ਇਹ ਹੈ ਕਿ ਮੇਰਾ ਜ਼ਿੰਦਗੀ 'ਚ ਮਿਸ਼ਨ ਰਿਹਾ, ਮੈਨੂੰ 52 ਸਾਲ ਹੋ ਗਏ DAV college 'ਚ ਕੋਚਿੰਗ ਕਰਦੇ। ਮੈਂ ਕਿੰਨੀਆਂ ਵੀ ਫਿਲਮਾਂ ਕਰਿਆ ਵਾਂ, ਕਿਤੇ ਵੀ ਚਲੇ ਜਾਵਾਂ, ਕੁਛ ਵੀ ਕਰ ਲਾਂ, ਕਿੰਨੀ ਵੀ ਸਕਸੈਸ ਫਿਲਮਾਂ 'ਚ ਮਿਲੀ, ਸਭ ਕੁਛ, ਲੇਕਿਨ ਕ੍ਰਿਕਟ ਹਮੇਸ਼ਾ ਮੇਰੇ ਖੂਨ ਦੇ ਵਿੱਚ ਇਸ ਤਰ੍ਹਾਂ ਰਹੀ ਹੈ ਕਿ ਮੈਨੂੰ ਐਂ ਲੱਗਦਾ ਵੀ ਅਗਲਾ ਜਨਮ ਰੱਬ ਤੋਂ ਮੰਗਣਾ ਪੈਣਾ ਕ੍ਰਿਕਟ ਖੇਲਣ ਵਾਸਤੇ, ਵੀ ਉਹ ਮੁਕਾਮ ਜਿਹੜਾ ਮੈਂ ਹਾਸਲ ਨਹੀਂ ਕੀਤਾ, ਬੇਸ਼ੱਕ ਮੇਰਾ ਮੁੰਡਾ ਕਰ ਗਿਆ, ਪਰ ਉਹ ਮੁਕਾਮ ਦੀ ਟੀਸ ਮੇਰੇ ਮਨ 'ਚ ਰਹਿੰਦੀ ਹੈ ਤੇ ਉਹ ਮੈਂ ਅਗਲੇ ਜਨਮ 'ਚ ਆ ਕੇ ਪੂਰੀ ਕਰੂੰਗਾ ਜ਼ਰੂਰ, ਇਹ ਮੇਰੀ ਇੱਛਾ ਹੈ। ਸੋ ਇਸ ਸੋਚ ਨਾਲ ਕਈ ਮੁੰਡੇ ਇੱਥੇ ਬੜੇ ਚੰਗੇ ਕ੍ਰਿਕਟਰਸ ਹੈਗੇ ਨੇ। ਪਰ ਅੱਜ ਕੱਲ੍ਹ ਪ੍ਰੋਬਲਮ ਬੜੀ ਹੈ ਬੀਬਾ ਜੀ, ਅੱਜ ਕੱਲ੍ਹ ਜਿਹਨੂੰ ਵੀ ਬੁਲਾਓ ਨਾ, ਮਾਂ ਪਿਓ ਨਾਲ ਆਉਣਗੇ, ਬਸ ਜੀ ਇਸਕੋ IPL ਤੱਕ ਖਿਲਾ ਦਿਓ, ਕਿਉਂਕਿ IPL ਦੇ ਵਿੱਚ 10 ਸਾਲ ਖੇਲੇਗਾ, 100 ਕਰੋੜ ਰੁਪਈਆ ਕਮਾ ਲਿਆ। ਇਸ ਤਰ੍ਹਾਂ ਦੀ ਸੋਚ ਹੋ ਗਈ ਹੈ। ਲੇਕਿਨ ਇੱਕ ਮੁੰਡਾ ਸਾਡੇ ਘਰ ਦੇ ਵਿੱਚ ਪੈਦਾ ਹੋਇਆ, ਮੇਰੀ ਵਾਈਫ ਦੀ ਥਰਡ ਸਿਸਟਰ ਡੋਲੀ। ਹੋਇਆ ਮੈਰਿਜ ਤੋਂ 10 ਸਾਲ ਬਾਅਦ, ਤੇ ਜਦ ਹੋਇਆ ਤਾਂ ਨਰਸ ਨੇ ਆ ਕੇ ਕਹਤਾ ਕਿਤੇ ਵੀ ਕੁੜੀ ਜੰਮੀ ਹੈ, ਤੇ ਸਾਰਿਆਂ ਦੇ ਮੂੰਹ ਡਿੱਗ ਪਏ। ਤੇ ਮੈਂ ਕਿਹਾ ਫੇਰ ਕੀ ਹੋ ਗਿਆ, ਵੂਮਨ ਕ੍ਰਿਕਟ ਖਿਡਾ ਦਿਆਂਗੇ। ਬਟ ਅਲਟੀਮੇਟਲੀ ਉਹ ਮਜ਼ਾਕ ਕਰ ਰਹੀ ਸੀ, ਦੇਖ ਰਹੀ ਸੀ। ਮੈਂ ਕਿਹਾ ਵੀ ਸੱਚੀ ਗੱਲ ਦੱਸ। ਉਹ ਕਹਿੰਦੀ ਜੀ ਕਾਕਾ ਹੋਇਆ। ਮੈਂ ਦੇਖਦੀ ਸੀ ਵੀ ਇਹ ਕੁੜੀ ਦੇ ਜਨਮ ਤੋਂ ਮੂੰਹ ਸਾਰਿਆਂ ਦੇ ਮੂੰਹ ਅੰਬ ਦੀ ਗੁਠਲੀ ਵਾਂਗੂ ਡਿੱਗ ਪਏ, ਵਿੱਚੇ ਬਾਪੂ ਦਾ ਤੇ ਵਿੱਚੇ ਸਾਰਿਆਂ ਦਾ।
ਰਿਐਕਟ ਕਿਵੇਂ ਕਰਦੇ ਆ? ਠੀਕ।
ਉਹ ਹੋਰ ਗੱਲ ਆ ਵੀ ਕਹਿੰਦੇ ਪਾਰਟੀ ਕਰਦੇ ਆ, ਤੇ ਜਿਹੜੀ ਕਿ ਮੈਂ ਬੜੀ ਫਿਕਸ਼ਨ ਲੱਗਦੀ ਸੀ। ਪਰ ਮੁੰਡਾ ਹੋਇਆ ਤੇ ਇਹਦੇ ਬਾਪ ਦਾ ਹਮੇਸ਼ਾ ਕਹਿਣਾ ਸੀ ਕਿ ਭਾਈ ਜੀ, ਜੇ ਘਰੇ ਮੁੰਡਾ ਹੋਇਆ ਨਾ ਤਾਂ ਮੈਨੂੰ ਕ੍ਰਿਕਟ ਖਿਡਾਉਣੀ ਹੈ, ਯੂਵੀ ਬਣਾਉਣਾ, ਥੋਤੋਂ ਖਿਲਾਉਣਾ, ਤੁਹਾਡੇ ਕੋਲ ਕੋਚਿੰਗ ਕਰਾਉਣੀ ਹੈ। ਮੈਂ ਕਿਹਾ ਠੀਕ ਹੈ ਬਈ, ਚਲੋ ਜੀ। ਉਹ ਮੁੰਡਾ ਹੋਇਆ, ਉਸ ਤੋਂ ਬਾਅਦ ਇਹ ਮੈਂ 2.5-3 ਸਾਲ ਦਾ ਸੀਗਾ, ਇਹਨੂੰ ਫਿਰ ਪਲਾਸਟਿਕ ਬੈਟ ਲੈ ਕੇ ਦਿੱਤਾ, ਯੂਵੀ ਵਾਂਗੂ ਇਹਨੇ ਖੇਡਣਾ ਸ਼ੁਰੂ ਕੀਤਾ। ਅੱਜ ਇਹਨੂੰ 12 ਸਾਲ ਹੋ ਗਏ, ਬਲਰਾਜ ਸਿੰਘ ਇਹਦਾ ਨਾਮ ਹੈ। ਅੰਡਰ 19 ਦੇ ਵਿੱਚ ਇਹਨੇ 14 ਸੈਕਿੰਡ ਇਨ ਰੋ ਕੀਤੇ ਹੈ, ਡਬਲ 100 ਕੀਤਾ, ਅੰਡਰ 23 ਦੀ ਕਾਲ ਆ ਗਈ ਔਰ ਬਹੁਤ ਵੱਡਾ ਪਲੇਅਰ ਹੈ।
ਅੱਛਾ ਜੀ।
2-3 ਸਾਲਾਂ ਦੇ ਵਿੱਚ ਐਡਾ ਕੁ ਵੱਡਾ ਪਲੇਅਰ ਬਣ ਜਾਏਗਾ ਜਿਹਦੀ ਆਪਾਂ ਮਤਲਬ ਇਮੇਜਿਨ ਵੀ ਨਹੀਂ ਕਰ ਸਕਦੇ। ਮੇਰੀ ਗੱਲ ਅੱਜ ਨੋਟ ਕਰਕੇ ਰੱਖਿਓ, ਲੇਕਿਨ ਪ੍ਰੋਵਾਈਡਡ ਇਹਦੇ ਮਾਂ ਪਿਓ, ਇਹਦੇ ਰਿਸ਼ਤੇਦਾਰ, ਇਹਦਾ ਆਲਾ ਦੁਆਲਾ ਉਹ ਕਿਤੇ ਨੋਟ ਚੱਕ ਗਿਣਨ ਦੇ ਚੱਕਰ 'ਚ ਨਾ ਰਹਿ ਜਾਣ, ਖਰਾਬ ਨਾ ਹੋ ਜਾਏ ਮੁੰਡਾ। ਸੋ ਇਸ ਮੁੰਡੇ ਉੱਤੇ ਇੱਕ ਪਹਿਰਾ ਹੈ ਮੇਰਾ ਆਪਦਾ ਪਰਸਨਲ, ਪਰ ਇਹ ਖੇਡ ਰਿਹਾ ਹੈ ਚੰਡੀਗੜ੍ਹ ਕ੍ਰਿਕਟ ਐਸੋਸੀਏਸ਼ਨ ਖੇਡ ਰਿਹਾ ਯੂਟੀ ਵਾਸਤੇ। ਇਹ ਇਹੋ ਜਿਹੇ ਟੈਲੈਂਟ ਜਿਹੜੇ ਨਾ ਕਈ ਵਾਰੀ ਰੱਬ ਬਣਾ ਕੇ ਭੇਜਦਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਯੰਗੈਸਟ ਪਲੇਅਰ ਹੋਊਗਾ IPL ਦੇ ਵਿੱਚ ਜਦ ਆਕਸ਼ਨ ਹੋਊਗੀ।
ਇਹ ਤਾਂ ਮਾਂ ਦੇ ਢਿੱਡੋਂ ਹੀ ਬਣਦੇ ਨੇ ਨਾ ਪਲੇਅਰ, ਕੋਈ ਕੋਚ ਨਹੀਂ ਬਣਾ ਸਕਦਾ ਉਹਨੂੰ।
ਬਿਲਕੁਲ ਬਿਲਕੁਲ ਬਿਲਕੁਲ। ਔਰ ਰੱਬ ਭੇਜਦਾ, ਮਾਂ ਦੇ ਢਿੱਡ 'ਚ ਪੈਦਾ ਹੁੰਦੇ ਨੇ। ਤੁਹਾਨੂੰ ਮਾਵਾਂ ਨੇ ਜਿਹੜੇ ਇਹੋ ਜਿਹੇ ਇਹਨਾਂ ਨੂੰ ਜਨਮ ਦਿੰਦੀਆਂ ਨੇ। ਕੋਚ ਦਾ ਕੋਈ ਰੌਲਾ ਨਹੀਂ ਇੱਥੇ ਜ਼ਿੰਦਗੀ ਦੇ ਵਿੱਚ। ਕੋਚਿੰਗ ਸਿਰਫ ਇਹ ਹੈ ਕਿ ਤੁਸੀਂ ਇੱਕ ਬੰਦੇ ਨੂੰ, ਘੋੜੇ ਨੂੰ, ਅਰਬੀ ਘੋੜੇ ਨੂੰ ਮੁਕਾਮ ਤੇ ਲੈ ਕੇ ਜਾਣਾ, ਤੇ ਜਿੰਨੀ ਛੇਤੀ ਸ਼ੁਰੂ ਕਰ ਦਿਓਗੇ ਓਨਾ ਵਧੀਆ। ਸੋ ਮੈਂ ਸਮਝਦਾ ਵੀ ਕੋਚ ਜਿਹੜਾ ਇੱਕ ਮਾਲੀ ਦੀ ਤਰ੍ਹਾਂ ਹੋਣਾ ਚਾਹੀਦਾ, ਜਿਵੇਂ ਤੁਸੀਂ ਪਹਿਲਾਂ ਕਿਹਾ ਹੈ। ਉਹ ਬਣਾ ਕੇ ਉਹਨੂੰ ਉਡਾ ਦੇਵੇ, ਕਦੇ ਇਹ ਨਾ ਕਹੇ ਇਹਨੂੰ ਮੈਂ ਬਣਾਇਆ, ਮੈਂ ਕੀਤਾ। ਮੈਂ ਨਹੀਂ ਕਦੇ ਕਿਹਾ Yograj Singh ਨੂੰ ਮੈਂ ਬਣਾਇਆ। ਲੋਕ ਕਹਿੰਦੇ ਨੇ Yograj Singh ਨੂੰ Yograj Singh ਨੇ ਬਣਾਇਆ। Yograj Singh ਕਹਿੰਦਾ ਮੈਨੂੰ ਮੇਰੇ ਪਿਓ ਨੇ ਬਣਾਇਆ, ਮੇਰਾ ਪਿਓ ਇੱਦਾਂ ਸੀ, ਮੇਰਾ ਪਿਓ ਉੱਦਾਂ ਸੀ। ਮੈਂ ਅੱਜ ਵੀ ਉੱਦਾਂ ਦਾ ਹੀ ਹਾਂ। ਅੱਜ ਵੀ ਗਾਲ ਲੰਬੀ ਕਿਲੋਮੀਟਰ ਦੀ ਪੈਂਦੀ ਹੈ, ਸੋਟੀ ਗਿੱਟੇ ਤੇ ਰੱਖ ਕੇ ਪੈਂਦੀ ਹੈ। ਔਰ ਮੇਰੀ ਕੁੜੀ ਖੇਡਣ ਲੱਗੀ ਹੈ ਐਮੀ, ਮੈਂ ਕਿਹਾ ਇਹ ਸੋਚ ਕੇ ਨਾ ਵੀ ਤੂੰ ਮੇਰੀ ਕੁੜੀ ਹੈ, ਇੱਥੇ ਤੇਰੇ ਨਾਲ ਉਹੀ ਕੁਝ ਹੋਊਗਾ ਜੋ ਬਾਕੀ ਪਲੇਅਰਾਂ ਨਾਲ ਹੁੰਦਾ।
ਛਿਤਰੌਲ ਹੋ ਜਾਂਦੀ ਉਹਦੀ ਵੀ?
ਅਜੇ ਤੱਕ ਤਾਂ ਹੋਈ ਨਹੀਂ। ਇੱਕ ਦਿਨ ਮਾੜਾ ਮੋਟਾ ਜਿਹਾ ਟੈਂਪਰੇਚਰ ਚੜਿਆ ਸੀ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਅਜੇ, ਕਿਉਂਕਿ 11 ਕੁ ਦਿਨ ਹੋਏ ਨੇ, ਤੇ ਛਿਤਰੌਲ ਹੋਊਗੀ ਜੇ ਇੱਧਰ ਉੱਧਰ ਜਾਊਗੀ ਤਾਂ, ਕਿਉਂਕਿ ਦੇਖੋ ਪਾਇਦਾਨ ਸਾਰਿਆਂ ਵਾਸਤੇ ਇੱਕ ਹੈ।
ਅੱਛਾ ਜੀ।
ਰੱਬ ਨੇ ਉੱਤੋਂ ਤਾਂ ਬੰਦੇ ਸਿੱਟੇ ਨਹੀਂ, ਮਾਂ ਦੀ ਕੁੱਖ ਬਣਾਈ, ਬੰਦਾ ਬਣਾਇਆ, ਉਹ 'ਚ ਬੱਚਾ ਪੈਦਾ ਹੋਇਆ। ਇਹੀ ਇਹਨੂੰ ਆਪਾਂ ਚੇਂਜ ਕਰਕੇ ਦਿਖਾ ਦਿਓ।